ਟਰੇਡ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਤੇ ਮਾਲੇਰਕੋਟਲਾ ਲਗਭਗ ਮੁਕੰਮਲ ਬੰਦ ਰਿਹਾ। ਟਰੇਡ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਂਝੇ ਤੌਰ ਤੇ ਟਰੱਕ ਯੂਨੀਅਨ ਚੌਂਕ ਵਿੱਚ ਧਰਨਾ ਲਗਾ ਕੇ ਚੱਕਾ ਜਾਮ ਕੀਤਾ ਗਿਆ, ਜਦੋਂ ਕਿ ਕਿਰਤੀ ਕਾਮਿਆਂ ਕਿਸਾਨ ਯੂਨੀਅਨ ਕਾਦੀਆਂ ਤੇ ਡਕੌਂਦਾ ਨੇ ਲੁਧਿਆਣਾ ਬਾਈਪਾਸ ਚੌਂਕ ਤੇ ਧਰਨਾ ਲਗਾ ਕੇ ਲੁਧਿਆਣਾ ਵੱਲੋਂ ਆਉਂਦੀ ਟ੍ਰੈਫਿਕ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ। ਸ਼ਹਿਰ ਨਿਵਾਸੀਆਂ ਵੱਲੋਂ ਬਾਜ਼ਾਰਾਂ ਨੂੰ ਬੰਦ ਕਰਕੇ ਦੋਵੇਂ ਚੌਂਕਾਂ ਵਿੱਚ ਜਾ ਕੇ ਹਾਜ਼ਰੀ ਵੀ ਲਗਵਾਈ ਗਈ। ਬੁਲਾਰਿਆਂ ਨੇ ਜਿੱਥੇ ਕੇਂਦਰ ਦੀ ਮੋਦੀ ਸਰਕਾਰ ਨੂੰ ਜੰਮ ਕੇ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਉੱਪਰ ਚੁੱਕਣ ਨਾਲ ਗਰੀਬਾਂ ਦੇ ਕਾਰੋਬਾਰਾਂ ਨੂੰ ਖਤਮ ਕਰ ਰਹੀ ਹੈ, ਉੱਥੇ ਹੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਭਗਵੰਤ ਸਿੰਘ ਮਾਨ ਨੂੰ ਚੋਣਾਂ ਤੋਂ ਪਹਿਲਾਂ ਕੀਤੇ ਵਾਅਦੇ ਕਿ ਸਰਕਾਰ ਵੱਲੋਂ ਐਮਐਸਪੀ ਦੇਣ ਦੀ ਗੱਲ ਯਾਦ ਕਰਵਾਈ ਗਈ।
ਕੰਪਨੀ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਵੇਚ ਦਿੱਤਾ ਗਿਆ ਹੈ।
ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਦਿੱਤਾ ਗਿਆ, ਭਾਰਤ ਬੰਦ ਦੀ ਕਾਲ ਹੈ, ਕੀ ਕਹੋਗੇ ਇਹਦੇ ਬਾਰੇ?
ਪੰਜਾਬ ਸਰਕਾਰ ਨੇ ਗੋਡੇ ਟੇਕੇ ਨੇ ਭਾਰਤ ਸਰਕਾਰ ਦੇ ਅੱਗੇ।
ਇਹ ਜੋ ਸੈਂਟਰ ਦੀ ਮੋਦੀ ਸਰਕਾਰ ਸਾਡੇ ਭਾਰਤ ਦੇ ਲੋਕਾਂ ਲਵੇ ਨਵੇਂ ਨਵੇਂ ਕਾਨੂੰਨ ਲੈ ਕੇ ਆ ਰਹੀ ਆ, ਜਿਵੇਂ ਪਹਿਲਾਂ ਖੇਤੀ ਕਾਨੂੰਨ ਤਿੰਨ ਲੈ ਕੇ ਉਹ ਰੱਦ ਕਰਾਏ ਨੇ, ਉਦੋਂ ਬਾਅਦ ਉਹ ਮੋਰਚੇ ਚੱਲਦੀਆਂ ਮੰਗਾਂ, ਉਦੋਂ ਬਾਅਦ ਜਿਵੇਂ ਸਾਡੇ ਡਰਾਈਵਰ ਭਾਈ ਨੇ ਇਹਨਾਂ ਖਾਤਰ ਨਵਾਂ ਕਾਨੂੰਨ ਲਿਆਂਦਾ, ਸੱਤ ਲੱਖ ਦਾ ਜੁਰਮਾਨਾ, ਦਸ ਸਾਲ ਦੀ ਸਜ਼ਾ, ਤੇ ਇਹੋ ਜਿਹੇ ਕਾਨੂੰਨ ਲੈ ਕੇ ਆ ਰਹੀ ਆ, ਘੱਟ ਗਿਣਤੀ ਤੇ ਮਾਰਾਂ ਕਰ ਰਹੀ ਆ ਦਿਨ ਤੋਂ ਦਿਨ।
ਭਾਰਤ ਸਰਕਾਰ ਦਾ ਹੱਕ ਹੁੰਦਾ ਝੋਨੇ ਦਾ ਪਾਣੀਆਂ ਤੇ, ਤੇ ਹੁਣ ਭਾਰਤ ਸਰਕਾਰ ਨੇ ਵਰਲਡ ਬੈਂਕ ਤੋਂ ਮੋਟਾ ਲੋਨ ਲਿਆ, ਮੋਟਾ ਲੋਨ। ਜਿੰਨੇ ਨਹਿਰਾਂ ਦੇ ਪ੍ਰੋਜੈਕਟ ਲੱਗਣਗੇ ਉਹ ਸਾਰੇ ਵੱਡੀਆਂ ਵੱਡੀਆਂ ਕੰਪਨੀਆਂ ਲਾਉਣਗੀਆਂ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਕਹਿ ਚੁੱਕਿਆ ਕਿ ਤਾਜ ਵਰਗੀਆਂ ਮੁੰਬਈ ਦੀਆਂ ਵੱਡੀਆਂ ਕੰਪਨੀਆਂ ਲਿਆ ਕੇ ਗੁਰਦਾਸਪੁਰ ਦੇ ਨੇੜੇ ਲੇਕ ਬਣਾਵਾਂਗੇ, ਕਹਿੰਦਾ ਲੇਕ,
ਉਹਦਾ ਵਿਰੋਧ ਕਰਦੇ ਹੋਏ ਅੱਜ ਟ੍ਰੇਨ ਜਥੇਬੰਦੀਆਂ ਵੱਲੋਂ, ਸੰਯੁਕਤ ਮੋਰਚੇ ਦੀ ਸਪੋਰਟ ਵੱਲੋਂ, ਬਾਕੀ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਰਲ ਕੇ ਪੂਰੇ ਭਾਰਤ ਬੰਦ ਦਾ ਸੱਦਾ ਗਾ।
ਕਹਿੰਦਾ ਉਪਰਾਲਾ ਕਰਦਾ ਪੰਜਾਬੀਆਂ ਖਾਤਰ। ਉਹ ਭਰਾਵੋ, ਸਾਡੇ ਦਾ ਖੇਤਾਂ ਦੇ ਵਿੱਚ ਹੀ ਲੇਕ ਬਣ ਜਾਂਦੀ ਆ, ਜੂਨ ਜੁਲਾਈ ਦੇ ਮਹੀਨੇ ਇੰਨਾ
ਇਸ ਤੋਂ ਇਲਾਵਾ ਅਗਲਾ ਮੈਸੇਜ ਕੀ ਹੈ ਜੀ ਸੋਲਾਂ ਤਰੀਕ ਤੋਂ ਬਾਅਦ?
ਸੋਲਾਂ ਤਰੀਕ ਤੋਂ ਬਾਅਦ ਜਿਵੇਂ ਵੀ ਸਾਨੂੰ ਜਥੇਬੰਦੀਆਂ ਨੂੰ ਕਾਲ ਆਊਗੀ, ਭਰਾਤਰੀ ਜਥੇਬੰਦੀਆਂ ਨੂੰ ਕਾਲ ਆਊਗੀ ਜਾਂ ਸੰਯੁਕਤ ਮੋਰਚੇ ਵੱਲੋਂ ਕਾਲ ਆਊਗੀ, ਅਸੀਂ ਉੱਕਣ ਤੇ ਫੁੱਲ ਚੜਾਵਾਂਗੇ, ਜਾਂ ਉਗਰਾਹਾਂ ਜਥੇਬੰਦੀ ਨੂੰ ਕੋਈ ਆਊਗੀ, ਉੱਕਣੇ ਅਸੀਂ ਅੱਗੇ ਵਧਾਂਗੇ।
ਪਾਣੀ ਹੁੰਦਾ ਹੈ, ਭਾਵੇਂ ਕਿਸ਼ਤੀਆਂ ਘੱਟ ਲਵੇ। ਪਿਛਲੀ ਵਾਰੀ ਝੂਟੇ ਲਏ ਵੀ ਨੇ ਮੁੱਖ ਮੰਤਰੀ ਨੇ, ਇਸ ਨੇ ਕਈ ਵਾਰੀ ਡਿੱਗਦਾ ਡਿੱਗਦਾ ਬਚਿਆ ਵੀ ਹੈ। ਉਹ ਮੁੰਬਈ ਦੀਆਂ ਕੰਪਨੀਆਂ ਆ ਕੇ ਉੱਥੇ ਆਪਦੀਆਂ ਬਿਲਡਿੰਗਾਂ ਪਾਉਣਗੀਆਂ, ਉੱਥੇ ਉਸ ਲੇਕ ਤੇ ਜਿੰਨੇ ਲੋਕ ਜਾਣਗੇ ਉਹਨਾਂ ਤੋਂ ਟੈਕਸ ਵਸੂਲਿਆ ਜਾਊਗਾ, ਇੱਕ ਪਰਚੀ ਲੱਗੂਗੀ।
ਜਿਵੇਂ ਹੁਣ ਆਪਣੇ ਕੁਝ ਜਥੇਬੰਦੀਆਂ ਸੰਯੁਕਤ ਮੋਰਚੇ ਵੱਖ ਹੋ ਕੇ ਦਿੱਲੀ ਵੱਲ ਨੂੰ ਕੂਚ ਕਰੀ ਤੀ, ਉਹਨਾਂ ਦੇ ਲਾਠੀ ਚਾਰਜ ਕਰਿਆਗਾ। ਉਹ ਲਾਠੀ ਚਾਰਜ ਦਾ ਵਿਰੋਧ ਕਰਨ ਲਈ ਕੱਲ੍ਹ ਟ੍ਰੇਨਾਂ ਰੋਕੀਆਂ ਨੇ ਪੰਦਰਾਂ ਤਰੀਕ ਨੂੰ।
ਜਿਹੜੇ ਦਰਿਆ ਤੁਸੀਂ ਹੁਣ ਆਪਦੇ ਜਾਂਦੇ ਹੋ, ਦੇਖਦੇ ਹੋ ਵੀ ਉਹ ਪਾਣੀ ਵਗਦੇ, ਫਿਰ ਉਹਦੇ ਤੁਹਾਨੂੰ ਟੈਕਸ ਦੇਣਾ ਪਊਗਾ ਤੇ ਉਹ ਕੰਪਨੀ ਨੂੰ ਉਹ ਜਗ੍ਹਾ ਮੁੜ ਕੇ ਸੋਨੂੰ ਨਹੀਂ ਮਿਲਣੀ, ਉਹ ਕੰਪਨੀ ਨੂੰ ਦਿੱਤੀ ਜਾਊਗੀ, ਜਿਵੇਂ ਕਿ ਬਿਜਲੀ ਵਾਲਾ ਥਰਮਲ ਪਲਾਂਟ ਪਰ ਵਿੱਘਾ ਇੱਕ ਰੁਪਏ ਦੇ ਵਿੱਚ ਹੈਗਾ ਹੋਇਆ, ਪਰ ਵਿੱਘਾ ਇੱਕ ਤੇ।
ਆਉਣ ਵਾਲੇ ਸਮੇਂ 'ਚ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਆ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ, ਸੰਯੁਕਤ ਮੋਰਚੇ ਨੂੰ ਨਾਲ ਲੈ ਕੇ, ਟੋਟਲ ਭਾਰਤ ਦੇ ਜਥੇਬੰਦੀਆਂ ਨੂੰ ਨਾਲ ਲੈ ਕੇ ਮੋਦੀ ਨਾਕੇ ਦਮ ਕਰਾਂਗੇ। ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ ਸਾਰੀਆਂ ਪੂਰੀਆਂ ਕਰਾਵਾਂਗੇ। ਜਿਹੜੇ ਟੇਢੇ ਵਿੰਗੇ ਕਾਨੂੰਨ ਲੈ ਕੇ ਸਾਡੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ, ਇੱਥੇ ਦਾ ਸੈਂਟਰ ਦੀ ਬੀਜੇਪੀ ਸਰਕਾਰ, ਮੋਦੀ ਸਰਕਾਰ ਜਿਹੜੀ ਸਾਮਰਾਜ ਦੇ ਹੱਕ ਦੀਆਂ ਗੱਲਾਂ ਕਰਦੀ ਆ, ਆ ਕਿਰਤੀ ਲੋਕਾਂ ਦੇ ਹੱਕ ਦੀ ਗੱਲ ਕਰਦੀ, ਇਹਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਤੇ ਤੁਸੀਂ ਪਿੰਡਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਚੱਕਵਾਂ ਰੇਟ ਲਾ ਕੇ ਠੇਕੇ ਦੇ ਜ਼ਮੀਨਾਂ ਲੈਂਦੇ ਹੋ ਤੇਰਾਂ ਤੇਰਾਂ ਪੰਦਰਾਂ ਪੰਦਰਾਂ ਹਜ਼ਾਰ ਵਿੱਘੇ ਨੂੰ, ਤੇ ਉਹਨਾਂ ਨੂੰ ਭਰਾਵੋ ਸਰਕਾਰ ਨੇ ਇੱਕ ਰੁਪਈਆ
ਅੱਛਾ, ਜਥੇਬੰਦੀਆਂ ਵੱਲੋਂ ਕਿੰਨਾ ਕੋਆਪਰੇਟ ਕੀਤਾ ਜਾਂਦਾ ਹੈ ਧਰਨੇ ਨੂੰ?
ਬਹੁਤ ਵਧੀਆ। ਸ਼ਹਿਰਾਂ ਦੇ ਵਿੱਚ ਬਾਜ਼ਾਰ ਅੱਧੇ ਨਾਲੋਂ ਜ਼ਿਆਦਾ ਬੰਦ ਆ, ਪਝੱਤਰ ਪਰਸੈਂਟ ਬਾਜ਼ਾਰ ਬੰਦ ਹੈਗਾ।
ਸੋਚਣ ਵਾਲੀ ਗੱਲ ਹੈ ਕਿ ਗੱਲ ਜਾਂਦੀ ਕਿੱਧਰ ਨੂੰ ਹੈ।
ਬੈਂਕਾਂ ਵਾਲਿਆਂ ਨੇ ਸਾਨੂੰ ਸਪੋਰਟ ਕਰੀ ਹੈ ਕਿ ਬੈਂਕਾਂ ਆਪ ਬੰਦ ਕਰਕੇ ਸੱਟ ਸਿੱਟ ਕੇ ਬੈਠੇ ਨੇ ਬੈਂਕਾਂ ਵਾਲੇ।
ਇਹ ਪੰਜਾਬ ਦਾ ਹਿਤੈਸ਼ੀ ਜਿਹੜਾ ਬਣਿਆ ਫਿਰਦਾ ਹੈ, ਇਹ ਪੰਜਾਬ ਦਾ ਹਿਤੈਸ਼ੀ ਨਹੀਂ ਹੈਗਾ, ਪੰਜਾਬ ਦੀ ਬਰਬਾਦੀ ਕਰਨ ਦੇ ਵਿੱਚ ਵੱਡਾ ਯੋਗਦਾਨ ਪਾ ਰਿਹਾ, ਵੱਡਾ ਯੋਗਦਾਨ।
ਠੀਕ ਆ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ ਵਿੱਚ। ਕੁਛ ਸਾਡੇ ਇਲਾਕੇ ਪੰਜਾਬ ਦੇ ਵਿੱਚ ਗਰੀਬੀ ਵੀ ਆ। ਭਾਰਤ ਦੇ ਵਿੱਚ ਲੋਕਾਂ ਨੇ ਹੱਥ ਨੂੰ ਢਿੱਡ ਪਾਲਣਾ, ਆਪਦਾ ਮਾੜਾ ਮੋਟਾ ਕਾਰੋਬਾਰ ਕਰਨ ਜੋਗਰਾ, ਰੋਜ਼ ਰੋਜ਼ ਖਾਣ ਜੋਗਰਾ ਰੋਟੀ ਟੁੱਕ ਪਕਾਉਂਦੇ ਨੇ, ਗੁਜ਼ਾਰਾ ਕਰਦੇ ਨੇ ਉਹ।
ਕਿਉਂਕਿ ਜਿਵੇਂ ਪਿਛਲਾ ਬੁਲਾਰਾ ਕਰ ਗੱਲ ਕਰਕੇ ਗਿਆ ਕਿ ਜਿਹੜੀ ਆ ਪੁਲਿਸ ਫਿਰਦੀ ਹੈ, ਆਉਣ ਵਾਲੇ ਟਾਈਮਾਂ 'ਚ ਪ੍ਰਾਈਵੇਟ ਹੋ ਜੂਗੀ, ਕਈਆਂ ਦੇ ਕੰਨ ਜੇ ਹੱਸੇ ਤੇ ਪੁਲਿਸ ਮੁਲਾਜ਼ਮਾਂ ਦੇ ਸਾਨੂੰ ਵੀ ਡਰਾਈਵੇਟ ਕਰਦੀਆਂ ਗੱਲਾਂ ਕਰਦੇ ਨੇ, ਖੇਤਾਂ ਦੇ ਵਿੱਚੋਂ ਕਹੀਆਂ ਛੱਡ ਕੇ ਆਏ ਨੇ ਫਲੈਗ ਮਾਰਚ ਦੇ ਭਰਾਵੋ, ਦੱਸ ਦਈਏ।
ਉਹਨਾਂ ਨੂੰ ਅਸੀਂ ਵੀ ਨਹੀਂ ਮਜਬੂਰ ਕਰਦੇ ਵੀ ਕੋਈ ਨਾ ਭਰਾਵਾ, ਪਰ ਸਾਥ ਉਹਨਾਂ ਦਾ ਬਹੁਤ ਨਾਲ ਹੈਗਾ। ਸਾਥ ਉਹਨਾਂ ਦਾ ਸਾਰਾ ਨਾਲ ਆ ਵੀ ਸਮਰਥ ਵੀ ਇਹਨੂੰ ਬੰਦ ਰੱਖੋ ਅੱਜ ਭਾਰਤ ਨੂੰ, ਪਰ ਉਹਨਾਂ ਦੀ ਮਜਬੂਰੀ ਬਣਦੀ ਆ, ਉਹ ਅਸੀਂ ਵੀ ਜਾਣਦੇ ਆ, ਅਸੀਂ ਵੀ ਉਹਨਾਂ ਨਾਲ ਧੱਕਾ ਨਹੀਂ ਕਰਦੇ। ਠੀਕ ਹੈ।
ਸੰਯੁਕਤ ਮੋਰਚਾ ਨੂੰ ਲੈ ਕੇ ਤੇ ਏਕੜ ਜਥੇਬੰਦੀਆਂ ਨੂੰ ਲੈ ਕੇ ਅੱਜ ਜਿਹੜੀ ਭਾਰਤ ਬੰਦ ਦੀ ਕਾਲ ਦਿੱਤੀ ਗਈ ਆ, ਉਹਨੂੰ ਲੈ ਕੇ ਅੱਜ ਪੂਰਾ ਮੁਕੰਮਲ ਤੌਰ ਤੇ ਮਾਲੇਰਕੋਟਲਾ ਜਿਹੜਾ ਪੂਰਾ ਬੰਦ ਆ। ਲੋਕਾਂ ਦੇ ਕਾਰੋਬਾਰ ਨੇ ਉਹ ਬੰਦ ਕੀਤੇ ਹੋਏ ਨੇ, ਦੁਕਾਨਦਾਰੀਆਂ ਤੇ ਬੰਦ ਕੀਤੇ ਹੋਏ ਨੇ। ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੇ ਜਿਹੜਾ ਅੱਜ ਸੰਘਰਸ਼ ਆ ਪੂਰੇ ਜ਼ੋਰ ਦੇ ਉੱਪਰ ਆ, ਹਰ ਇੱਕ ਜਥੇਬੰਦੀ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਤੇ ਹਰ ਤਰ੍ਹਾਂ ਦੀ ਜਥੇਬੰਦੀ ਜਿਹੜੀ ਸਮਾਜਿਕ ਜਥੇਬੰਦੀਆਂ ਨੇ ਜਾਂ ਹੋਰ ਐਨ ਜੀ ਓ ਨੇ, ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਆ। ਪੂਰਾ ਇਕੱਠ ਦੇਖਣ ਨੂੰ ਮਿਲ ਰਿਹਾ ਮਾਲੇਰਕੋਟਲੇ ਦੇ ਵਿੱਚ। ਤੇ ਆਓ ਆਪਾਂ ਅੱਜ ਜਥੇਬੰਦੀਆਂ ਦੇ ਏਕ ਏਕੜ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਅੱਜ। ਹਾਂਜੀ ਸਤਾਰ ਸਾਹਿਬ, ਕੀ ਕਹਿੰਦੇ ਹੋ ਅੱਜ?
ਮੇਰਾ ਨਾਮ ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਪ੍ਰਧਾਨ ਸੀ I T U. ਅੱਜ ਅਸੀਂ ਸਾਡੀ ਟਰੇਡ ਯੂਨੀਅਨ ਨੇ ਭਾਰਤ ਬੰਦ ਦੀ, ਕਿਸਾਨ ਸੰਯੁਕਤ ਮੋਰਚੇ ਦੀ ਭਾਰਤ ਬੰਦ ਦੀ ਕਾਲ ਤੇ ਮਲੇਰਕੋਟਲੇ ਟਰੱਕ ਯੂਨੀਅਨ ਦੇ ਵਿੱਚ ਅਸੀਂ ਮੁਕੰਮਲ ਤੌਰ ਤੇ ਬੰਦ ਕੀਤਾ ਗਾ ਤੇ ਅਸੀਂ ਸਾਰੀਆਂ ਟਰੇਡ ਯੂਨੀਅਨਾਂ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗਾਂ ਕਰਕੇ ਸਾਰੇ ਲੋਕਾਂ ਨੇ ਸਾਨੂੰ ਪੂਰਾ ਸਹਿਯੋਗ ਕੀਤਾ। ਅੱਜ ਤੁਸੀਂ ਪ੍ਰੈਸ ਵਾਲੇ ਵੀਰ ਦੇਖ ਹੀ ਰਹੇ ਹੋ ਵੀ ਕਿਵੇਂ ਇਕੱਠ ਲੋਕ ਹੁੰਬ ਹੁਮਾ ਕੇ ਆਪਣੀਆਂ ਦੁਕਾਨਾਂ ਬੰਦ ਕਰਕੇ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਜਥੇ ਬਣਾ ਬਣਾ ਕੇ ਆ ਰਹੇ ਨੇ। ਸਾਡੇ ਮਲੇਰਕੋਟਲੇ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਅੱਜ ਉਹ ਵੀ ਸਬਜ਼ੀ ਮੰਡੀ ਦੀ ਕਮੇਟੀ ਨੇ, ਪ੍ਰਧਾਨ ਨੇ ਐਲਾਨ ਕਰਕੇ ਬੰਦ ਕੀਤੀ ਹੋਈ ਆ। ਉਹਨਾਂ ਲੋਕਾਂ ਨੇ ਵੀ ਅੱਜ ਸਾਰਾ ਸਾਡਾ ਸਮਰਥਨ ਕਰਿਆ। ਇਹ ਹੁਣ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਅੱਜ ਜਿਹੜੀ ਸੋਲਾਂ ਫਰਵਰੀ ਦੀ ਬੰਦ ਦੀ ਕਾਲ ਆ, ਇਹਨੂੰ ਸਫਲ ਕਰਨ ਵਾਸਤੇ ਸਾਰੇ ਭਾਰਤ 'ਚ ਕੀਤੀ ਜਾ ਰਹੀ ਆ। ਕਿਉਂ ਕੀਤੀ ਜਾ ਰਹੀ ਆ? ਵੀ ਸਾਡੇ ਦੇਸ਼ ਦੀ ਬੀਜੇਪੀ ਤੇ ਆਰਐਸਐਸ ਦੀ ਜਿਹੜੀ ਸਰਕਾਰ ਆ, ਸਾਡੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਦੈੜ ਰਹੀ ਆ, ਮੰਗ ਨਹੀਂ ਦੇ ਰਹੀ। ਆਪਾਂ ਜ਼ਿਆਦਾ ਇਸ ਵੱਲ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਮੀਡੀਆ ਦਾ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਜਿਹੜੀ ਬੀਜੇਪੀ ਆ, ਇਹ ਆਰਐਸਐਸ ਦੇ ਵਿੱਚੋਂ ਨਿਕਲੀ ਹੋਈ ਆ। ਇਹ ਉਹਦਾ ਏਜੰਡਾ ਜਿਹੜਾ ਦੇਸ਼ 'ਚ ਲਾਗੂ ਕਰਨਾ ਚਾਹੁੰਦੇ ਨੇ, ਉਹ ਦੇਸ਼ ਨੂੰ ਹਿੰਦੂ ਰਾਸ਼ਟਰ ਵੱਲ ਧੱਕਣਾ ਚਾਹੁੰਦੇ ਨੇ।
ਦੇਖੋ, ਦੇਸ਼ ਨੂੰ ਅਗਰ ਜੇ ਉਹ ਸਾਡਾ ਹਿੰਦੁਸਤਾਨ ਸਾਰੇ ਧਰਮਾਂ ਦਾ ਗੁਲਦਸਤਾ, ਜਿਹਨੂੰ ਉਹ ਇੱਕ ਹਿੰਦੂ ਰਾਸ਼ਟਰ ਵੱਲ ਲਿਜਾ ਕੇ ਆਪਦੀ ਹੀ ਨੀਤੀ ਅਪਣਾਉਣਾ ਚਾਹੁੰਦੇ ਨੇ, ਉਹ ਤਾਂ ਸਾਡੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨ ਰਹੇ। ਇਹੋ ਜਿਹੀ ਸਰਕਾਰ ਨੂੰ, ਬੇਈਮਾਨ ਨੂੰ ਅਸੀਂ ਕਿਵੇਂ ਮੰਨਾਂਗੇ, ਜਿਹੜੇ ਸਾਡੇ ਮਜ਼ਦੂਰਾਂ ਦਾ, ਸਾਡੇ ਕਿਸਾਨਾਂ ਦਾ, ਸਾਡੇ ਘੱਟ ਗਿਣਤੀਆਂ ਦਾ ਘਾਣ ਕਰ ਰਹੀ ਆ। ਸਿੱਧਾ ਜਦ ਵੀ ਗੱਲ ਕਰ ਲਓ, ਬੀਜੇਪੀ ਦਾ ਕੋਈ ਨੇਤਾ ਮੀਡੀਆ 'ਚ ਬੈਠਾ ਬੋਲਦਾ ਤਾਂ ਉੱਥੇ ਹਿੰਦੂ ਮੁਸਲਮਾਨ ਦੀ ਉਹ ਗੱਲ ਹੁੰਦੀ ਆ, ਨਾ ਸਾਡੇ ਕਿਸਾਨਾਂ ਦੀ ਗੱਲ ਹੁੰਦੀ ਆ, ਨਾ ਸਾਡੇ ਮਜ਼ਦੂਰਾਂ ਦੀ ਗੱਲ ਹੁੰਦੀ ਆ, ਨਾ ਦੁਕਾਨਦਾਰਾਂ ਦੀ ਗੱਲ ਹੁੰਦੀ ਆ। ਬੈਂਕਾਂ ਨੇ ਬੈਂਕਾਂ ਨੂੰ ਲੁੱਟ ਕੇ ਪ੍ਰਾਈਵੇਟ ਕਰ ਕਰ ਬੰਦ ਕੀਤੀਆਂ ਜਾ ਰਹੀਆਂ ਨੇ। ਅੱਜ ਸਾਨੂੰ ਬੈਂਕਾਂ ਦਾ ਵੀ ਬਹੁਤ ਵੱਡਾ ਸਮਰਥਨ ਆ ਮਲੇਰਕੋਟਲੇ 'ਚ, ਉਹ ਵੀ ਬਹੁਤ ਸਾਥੀ ਬੈਂਕਾਂ ਬੰਦ ਕਰਕੇ ਉਰੇ ਆਏ ਨੇ। ਇਹ ਜਿਹੜੀ ਬੀਜੇਪੀ ਸਰਕਾਰ, ਮੈਂ ਸਾਡੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੋ ਗਲਤੀਆਂ ਪਹਿਲਾਂ ਹੋ ਗਈਆਂ, ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਪੈਣਾ ਬੀਜੇਪੀ ਤੋਂ। ਆਉਣ ਵਾਲਾ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਆ ਜਿਹੜਾ, ਉਹ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਖਦੇੜਨ ਵਾਸਤੇ ਤਾਂ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋਣਾ ਪੈਣਾ। ਜੇ ਅਸੀਂ ਇੱਕ ਮੁੱਠ ਹੋਵਾਂਗੇ ਤਾਂ ਇਹ ਬੇਈਮਾਨਾਂ ਨੂੰ ਅਸੀਂ ਸਾਡੇ ਦੇਸ਼ ਚੋਂ ਖਦੇੜ ਕੇ ਸਿੱਟਾਂਗੇ। ਸਾਡਾ ਜੋ ਸੰਵਿਧਾਨ ਆ, ਅਸੀਂ ਦੇਸ਼ ਨੂੰ ਉਹਦੇ ਮੁਤਾਬਕ ਆ ਜਿਹੜਾ ਸਾਰੇ ਮੰਨਦੇ ਰਹਾਂਗੇ।
ਜਿਹੜੀ ਬੀਜੇਪੀ ਸਰਕਾਰ ਆ, ਮੋਦੀ ਸਰਕਾਰ ਆ, ਕੀ ਘੱਟ ਗਿਣਤੀਆਂ ਨਾਲ ਇਹ ਤਾਨਾਸ਼ਾਹ ਧੱਕਾ ਕਰ ਰਹੀ ਹੈ?
ਇਹ ਤਾਂ ਸਰੇਆਮ ਧੱਕਾ ਹੀ ਕਰ ਰਹੀ ਆ। ਬੀਜੇਪੀ ਦੇ ਜਿਹੜੇ ਵੀ ਨੇਤਾ ਬੈਠੇ ਸਟੇਜਾਂ 'ਚ ਬੋਲਦੇ ਨੇ, ਉਹਨਾਂ ਦੇ ਮੂੰਹ 'ਚੋਂ ਕਦੇ ਕਿਸਾਨ ਦੀ ਗੱਲ ਸੁਣੀ ਆ, ਕਦੇ ਮਜ਼ਦੂਰ ਦੀ ਗੱਲ ਸੁਣੀ ਆ? ਜਦ ਵੀ ਗੱਲ ਕਰਦੇ ਨੇ ਹਿੰਦੂ ਮੁਸਲਮ, ਰਾਮ ਮੰਦਿਰ ਬਣਾਤਾ, ਕਦੇ ਕਰਨਗੇ ਅਸੀਂ ਫਲਾਨੇ ਸਟੇਟ ਦਾ ਫਲਾਨਾ ਨਾਂ ਰੱਖਤਾ। ਇਹ ਤੋਂ ਇਲਾਵਾ ਮੋਦੀ, ਬੀਜੇਪੀ, ਆਰਐਸਐਸ ਨੂੰ ਕੁਛ ਆਉਂਦਾ? ਇਹ ਤੋਂ ਇਲਾਵਾ ਕੁਛ ਨਹੀਂ ਆਉਂਦਾ।
ਕਿਸਾਨ ਜਥੇਬੰਦੀਆਂ ਨੇ ਧਰਨਾ ਦਿੱਤਾ ਹੋਇਆ ਸ਼ੰਭੂ ਬਾਰਡਰ ਦੇ ਉੱਪਰ ਐਮਐਸਪੀ ਨੂੰ ਲੈ ਕੇ, ਕੀ ਕਹੋਗੇ ਇਹਦੇ ਬਾਰੇ?
ਨਹੀਂ, ਉਹਦੇ ਵਾਸਤੇ ਅਸੀਂ ਸਾਰੇ ਦੇਖੋ ਜਿਹੜੀ ਅੱਜ ਆਹ ਬੰਦ ਦੀ ਕਾਲ ਆ, ਇਹ ਸਾਰੇ ਭਾਰਤ ਬੰਦ ਦੀ ਕਾਲ, ਉਹਨਾਂ ਦਾ ਅਸੀਂ ਸਮਰਥਨ ਵੀ ਕਰਦੇ ਹਾਂ। ਅਗਰ ਬੀਜੇਪੀ ਸਰਕਾਰ ਉਹਨਾਂ ਤੇ ਕੋਈ ਜ਼ਿਆਦਾ ਇਦਾਂ ਦਾ ਜਿਹੜਾ ਰਵੱਈਆ ਲਗਾਤਾਰ ਕਰਦੀ ਰਹੂਗੀ ਤਾਂ ਸਾਡੀ ਟਰੇਡ ਯੂਨੀਅਨ ਦੇ ਜਿਹੜੇ ਲੀਡਰ ਨੇ ਤੇ ਸੰਯੁਕਤ ਮੋਰਚੇ ਦੇ ਲੀਡਰ ਨੇ ਅੱਗੇ ਵੀ ਮੀਟਿੰਗ ਕਰਕੇ ਜੋ ਕਾਲ ਦੇਣਗੇ ਤਾਂ ਅਸੀਂ ਇਹ ਜਿਹੜਾ ਬੈਰੀ ਜ਼ਾਲਮ ਬੈਠਾ ਉਹਨੂੰ ਫਿਰ ਜਵਾਬ ਉਹਦੇ ਵਾਲੀ ਗੋਲੀ ਦੇ ਵਿੱਚ ਹੀ ਅਸੀਂ ਜਵਾਬ ਦੇਵਾਂਗੇ।
ਸੋਲਾਂ ਤਰੀਕ ਨੂੰ ਲੈ ਕੇ ਭਾਰਤ ਬੰਦ ਥਾ, ਇਸ ਤੋਂ ਬਾਅਦ ਅਗਲਾ ਪੜਾਅ ਕੀ ਹੋਊਗਾ ਜਥੇਬੰਦੀ ਵੱਲੋਂ?
ਅਗਲਾ ਪੜਾਅ ਸਾਡੀਆਂ ਟਰੇਡ ਯੂਨੀਅਨ ਦੇ ਤੇ ਸੰਯੁਕਤ ਮੋਰਚੇ ਦੀ ਜਿਹੜੀ ਲੀਡਰਸ਼ਿਪ ਆ, ਉਹ ਅਗਲਾ ਪੜਾਅ ਤੈਅ ਕਰਕੇ ਜੋ ਦੱਸਣਗੇ ਉਹ ਤੁਹਾਨੂੰ ਦੱਸਿਆ ਜਾਊਗਾ।
ਅੱਜ ਕਿੰਨੀਆਂ ਕੁ ਜਥੇਬੰਦੀਆਂ ਨੇ ਸਹਿਯੋਗ ਦਿੱਤਾ? ਅੱਜ
ਅੱਜ ਕੋਈ ਜਥੇਬੰਦੀ ਬਚੀ ਹੋਈ ਨਹੀਂ ਹੈਗੀ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ। ਸਾਡੇ ਦੁਕਾਨਦਾਰ ਵੀ, ਤੁਸੀਂ ਦੇਖਿਆ ਵੀ ਸਬਜ਼ੀ ਮੰਡੀ ਕਦੇ ਬੰਦ ਹੁੰਦੀ ਦੇਖੀ ਆ? ਅੱਜ ਸਾਡੇ ਸਬਜ਼ੀ ਮੰਡੀ ਦੀ ਯੂਨੀਅਨ ਨੇ, ਸਾਰੇ ਵੀਰਾਂ ਨੇ ਸਾਡਾ ਡਟ ਕੇ ਸਮਰਥਨ ਕਰਿਆ, ਸਬਜ਼ੀ ਮੰਡੀ ਬੰਦ ਆ। ਆ ਤੁਹਾਡੇ ਸਾਹਮਣੇ ਟਰੱਕ ਯੂਨੀਅਨ ਆ, ਸਾਡੇ ਟਰੱਕ ਯੂਨੀਅਨ ਦੇ ਵਿੱਚ ਸਵੇਰ ਤੋਂ ਕੋਈ ਟਰੱਕ ਦੀ ਪੁਕਾਰ ਨਹੀਂ ਕੀਤੀ ਗਈ, ਸਾਰੇ ਕੀ ਕਹਿੰਦੇ ਨੇ ਬੰਦ ਕੀਤੀ ਹੋਈ ਆ।
ਜਿਨ੍ਹਾਂ ਵੱਲੋਂ ਦੱਸਿਆ ਗਿਆ ਜਿਹੜੀ ਮੋਦੀ ਸਰਕਾਰ ਆ, ਇੱਕ ਜ਼ਾਲਮ ਸਰਕਾਰ ਆ, ਘੱਟ ਗਿਣਤੀਆਂ ਨਾਲ ਹਮੇਸ਼ਾ ਤੋਂ ਜੱਦੀ ਬਣੀ ਹੈ, ਧੱਕਾ ਕਰਦੀ ਆ ਰਹੀ ਹੈ ਤੇ ਅੱਜ ਵੀ ਧੱਕਾ ਹੋ ਰਿਹਾ। ਤੇ ਸੋਲਾਂ ਤਰੀਕ ਦੀ ਕਾਲ ਨੂੰ ਲੈ ਕੇ ਇਸ ਤੋਂ ਬਾਅਦ ਜਥੇਬੰਦੀ ਕੀ ਰੁਖ ਅਪਣਾ ਰਹੀ ਆ, ਉਹ ਆਉਣ ਵਾਲਾ ਵਕਤ ਦੱਸੂਗਾ। ਕੈਮਰਾਮੈਨ ਕਰਮਦੀਨ ਦੇ ਨਾਲ ਮਲੇਰਕੋਟਲਾ ਤੋਂ ਸ਼ਾਹੀ ਜਬੈਰੀ। ਇਹਨਾਂ ਨੂੰ ਨਾਲ ਲੈ ਲਓ ਜੀ।
ਮੈਂ ਇੱਧਰ ਹੋ ਜਾ।
ਨਾ ਨਾ, ਖੜ ਜਾਓ, ਖੜ ਜਾਓ, ਖੜ ਜਾਓ ਮੁੰਚੀ, ਉਧਰ ਰੱਖਿਓ।
ਹਾਂਜੀ,
ਅੱਜ ਕਾਲ ਦਿੱਤੀ ਗਈ ਹੈ ਭਾਰਤ ਬੰਦ ਦੀ, ਕੀ ਕਹੋਗੇ ਅੱਜ?
ਅੱਜ ਭਾਰਤ ਬੰਦ ਦੀ ਟਰੇਡ ਯੂਨੀਅਨ ਤੇ ਸੰਯੁਕਤ ਮੋਰਚਾ ਤੇ ਹੋਰ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਜੋ ਕਾਲ ਦਿੱਤੀ ਗਈ ਹੈ, ਉਸ ਨੂੰ ਲੈ ਕੇ Doctor Abdul Kalam Welfare Front of Punjab ਨੇ ਆਪਣੀ ਮੀਟਿੰਗ ਕਰਕੇ ਆਪਣਾ ਪੂਰਾ ਸਹਿਯੋਗ ਦਿੱਤਾ ਹੈ। ਤੇ ਅੱਜ Doctor Abdul Kalam Welfare Front of Punjab ਦੇ ਵਰਕਰ ਗਲੀਆਂ ਬਾਜ਼ਾਰਾਂ ਵਿੱਚ ਵੀ ਜਾ ਕੇ ਲੋਕਾਂ ਨੂੰ ਰਿਕੁਐਸਟ ਕਰ ਰਹੇ ਹਨ ਕਿ ਆਪਣੀਆਂ ਦੁਕਾਨਾਂ ਬੰਦ ਰੱਖੋ, ਕਿਉਂਕਿ ਜਿਹੜੇ ਮੁਲਕ ਦੇ ਹਾਲਾਤ ਆਰ ਐਸ ਐਸ ਦੀ ਸਰਕਾਰ ਇਸ਼ਾਰੇ ਤੇ ਨਰਿੰਦਰ ਮੋਦੀ ਨੇ ਬਣਾ ਦਿੱਤੇ ਹਨ, ਉਸ ਨੂੰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਕਿਉਂਕਿ ਅੱਜ ਜਿਹੜੀਆਂ ਪਾਲਿਸੀਆਂ ਨੇ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਇਹਨਾਂ ਨੂੰ ਆਪਣੇ ਕੰਮਾਂ ਤੋਂ ਵਾਂਝਾ ਕਰਨ ਦੀ ਹੈ, ਅੱਜ ਟਰੇਡ ਕਾਰਪੋਰੇਟ ਘਰਾਣਿਆਂ ਦਾ ਰਾਜ ਲੈ ਕੇ ਆ ਰਹੇ ਨੇ, ਜਿਹਦੇ ਨਾਲ ਛੋਟਾ ਦੁਕਾਨਦਾਰ, ਛੋਟੇ ਲੋਕ ਜਿਹੜੇ ਆ ਸਾਰੇ ਮਰ ਰਹੇ ਹਨ। ਇਸ ਕਰਕੇ ਜਿਹੜਾ ਸੰਘਰਸ਼ ਨੂੰ ਤਿੱਖਾ ਕਰਨ ਲਈ ਅੱਜ ਮੇਰੇ ਜਿੱਥੇ ਹੋਰ ਇਹ ਜਥੇਬੰਦੀਆਂ ਨੇ ਬੰਦ ਦਾ ਕਾਲ ਦਿੱਤਾ ਹੈ, ਪੰਜਾਬ ਦੀਆਂ ਤੇ ਮਲੇਰਕੋਟਲੇ ਦੀਆਂ ਜਥੇਬੰਦੀਆਂ ਹੋਰਾਂ ਨੇ ਵੀ ਪੂਰਾ ਸਹਿਯੋਗ ਦੇ ਕੇ ਪੂਰਾ ਇੱਕ ਆਪਣਾ ਜਿਹੜਾ ਕਹਿੰਦਾ ਹਾਂ ਦੇ ਨਾਰੇ ਧਰਤੀ ਹੈ, ਅੱਜ ਵਾਕਈ ਮਲੇਰਕੋਟਲੇ ਦੇ ਹਾਂ ਦੇ ਨਾਰੇ ਧਰਤੀ ਦੇ ਉੱਤੇ ਅੱਜ ਸਾਰੇ ਲੋਕ ਇਕੱਠੇ ਹੋ ਕੇ ਅੱਜ ਇਸ ਸੰਘਰਸ਼ ਸ਼ਾਮਲ ਹੋਏ ਹਨ।
ਜਿਵੇਂ ਸੰਯੁਕਤ ਮੋਰਚੇ ਵੱਲੋਂ ਉੱਥੇ ਮੋਰਚਾ ਲਾਇਆ ਗਿਆ ਸ਼ੰਭੂ ਬੈਰੀਅਰ ਦੇ ਉੱਪਰ, ਬਾਰਡਰ ਦੇ ਉੱਪਰ, ਕੀ ਅਬਦੁਲ ਕਲਾਮ ਵੱਲੋਂ ਕੀ ਸਹਿਯੋਗ ਦਿੱਤਾ ਜਾਊਗਾ?
ਅਬੁਲ ਕਲਾਮ ਵੈਲਫੇਅਰ ਫਰੰਟ ਨੇ ਜਿਹੜੀ ਰਾਤ ਮੀਟਿੰਗ ਹੋਈ ਹੈ, ਉਹਦੀ ਸਾਨੇ ਫੈਸਲਾ ਕੀਤਾ ਹੈ, ਅਸੀਂ ਵੀ ਇੱਕ ਦੋ ਦਿਨਾਂ ਦੇ ਅੰਦਰ ਹੀ ਆਪਣੀ ਟੀਮ ਲੈ ਕੇ ਉੱਥੇ ਬਾਰਡਰ ਤੇ ਜਾ ਰਹੇ ਹਾਂ ਤੇ ਆਪਣੇ ਆਪਣੇ ਜਿਹੜੇ ਕਿਸਾਨਾਂ ਨਾਲ ਜੋ ਧੱਕਾ ਹੋ ਰਿਹਾ, ਇਹਨਾਂ ਦੇ ਬਰਾਬਰ ਖੜਾਂਗੇ।
ਮੈਡਮ ਜੀ, ਕੀ ਕਹਿ ਰਹੇ ਹੋ ਜਿਹੜੇ ਧਰਨਾ ਦਿੱਤਾ ਸੋਲਾਂ ਨੂੰ ਲੈ ਕੇ ਅੱਜ ਭਾਰਤ ਬੰਦ ਦੀ ਕਾਲ ਹੈ, ਕੀ ਕਹੋਗੇ?
ਦੇਖੋ, ਮੇਰਾ ਕਹਿਣਾ ਇਹੀ ਹੈਗਾ ਕਿ ਸਰਕਾਰ ਜਿਹੜੀ ਨਾ ਸਾਡੀਆਂ ਮੰਗਾਂ ਨਹੀਂ ਮਤਲਬ ਮੰਨ ਰਹੀ, ਉਹਨੂੰ ਲੈ ਕੇ ਸੰਯੁਕਤ ਮੋਰਚੇ ਦੀ ਕਾਲ ਸੀਗੀ, ਉਹ ਤੇ ਇਕੱਠ ਹੋਇਆ, ਪ੍ਰੋਟੈਸਟ ਕਰ ਰਹੇ ਹੈਗੇ ਸ਼ਾਂਤਮਈ ਤਰੀਕੇ ਦੇ ਨਾਲ। ਤੇ ਬਾਕੀ ਸਾਡੀ ਵੱਧ ਤੋਂ ਵੱਧ ਜਿਹੜੀ ਟੀਮ ਆ, ਉਹ ਦਿੱਲੀ ਗਈ ਹੋਈ ਹੈਗੀ, ਇੱਥੇ ਸਾਡੇ ਥੋੜ੍ਹੇ ਮੈਂਬਰ ਆਏ ਨੇ।
ਮਲੇਰਕੋਟਲੇ ਦੀ ਜਥੇਬੰਦੀਆਂ ਵੱਲੋਂ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਇਹਨਾਂ ਨੂੰ?
ਜਿਹੜੀਆਂ ਜਥੇਬੰਦੀਆਂ ਨੇ ਅਸਲ ਵਿੱਚ ਨਾ ਕਿਤੇ ਨਾ ਕਿਤੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਵਿੱਚ ਨੇ, ਮੈਂ ਸੱਚ ਬੋਲੂੰਗੀ, ਮੈਂ ਕੋਈ ਝੂਠ ਨਹੀਂ ਬੋਲੂੰਗੀ, ਕਿਉਂਕਿ ਸਾਡਾ ਇੱਥੇ ਧਰਨਾ ਦੇਣ ਦੀ ਬਜਾਏ ਸਾਨੂੰ ਦਿੱਲੀ ਜਾਣਾ ਚਾਹੀਦਾ ਸੀ।
ਇਸ ਤੋਂ ਬਾਅਦ ਕੋਈ ਅਗਲਾ ਮੋਰਚਾ ਕੀ ਹੈ?
ਦੇਖੋ, ਸਾਡੀ ਯੂਨੀਅਨ ਦਾ ਪੰਜਾਬ ਬੋਲਦਾ ਦਾ ਅਗਲਾ ਮੋਰਚਾ ਹੀ ਹੈ ਕਿ ਸਾਡੀ ਯੂਨੀਅਨ ਜਾ ਚੁੱਕੀ ਹੈ ਕੁਛ ਤਾਂ ਦਿੱਲੀ, ਤੇ ਬਾਕੀ ਸਾਡੀ ਵੀ ਆ ਵੀ ਸੋਮਵਾਰ ਨੂੰ ਅਸੀਂ ਦਿੱਲੀ ਚਲੇ ਜਾਵਾਂਗੇ।
ਜਿਹੜੀਆਂ ਜਥੇਬੰਦੀਆਂ ਨਹੀਂ ਆਈਆਂ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਅਪੀਲ ਕਰਾਂਗੇ, ਜਦੋਂ ਸੰਘਰਸ਼ ਵਿੱਢਦੇ ਆਂਗੇ ਤਾਂ ਇਕੱਠੇ ਹੋਇਆ ਕਰੋ ਤੇ ਇਕੱਠ ਦੇ ਨਾਲ ਹੀ ਸਾਰਾ ਕੁਛ ਹੈਗਾ, ਆਪਣੀਆਂ ਮੰਗਾਂ ਮਨਾਉਣ ਦਾ ਇਹੀ ਤਰੀਕਾ।
ਜਿਹੜਾ ਐਮਐਸਪੀ ਦੀ ਮੰਗ ਕਰਦੀ ਆ ਅ, ਮਤਲਬ ਕਿਸਾਨ ਜਥੇਬੰਦੀਆਂ, ਉਹਦੇ ਤੇ ਕੀ ਕਰੋਗੇ ਮੋਦੀ ਸਰਕਾਰ ਨੂੰ?
ਦੇਖੋ, ਐਮਐਸਪੀ ਜਿਹੜੀ ਉਹ ਦੇਣੀ ਚਾਹੀਦੀ ਹੈ ਕਿਸਾਨਾਂ ਨੂੰ, ਹਰ ਫਸਲ ਤੇ ਦੇਣੀ ਚਾਹੀਦੀ ਹੈਗੀ। ਵੈਸੇ ਤਾਂ ਇਹ ਮੰਗ ਸਾਡੀ ਜਦੋਂ ਕਿਸਾਨੀ ਧਰਨਾ ਸੀ ਉਦੋਂ ਹੀ ਪੂਰੀ ਹੋ ਜਾਣੀ ਸੀ। ਉੱਥੇ ਕਿਤੇ ਨਾ ਕਿਤੇ ਸਾਡੀ ਲਾਪਰਵਾਹੀਆਂ ਦੇ ਕਾਰਨ ਅਸੀਂ ਬਹੁਤ ਜਲਦੀ ਉੱਠ ਕੇ ਆ ਗਏ। ਜੇ ਵੀਹ ਦਿਨ ਹੋਰ ਬੈਠ ਜਾਂਦੇ ਤਾਂ ਐਮਐਸਪੀ ਹੈ ਜਿਹੜੀ ਉਦੋਂ ਹੀ ਪੂਰੀ ਹੋ ਜਾਂਦੀ।
ਕੀ ਲੱਗਦਾ, ਮੋਦੀ ਸਰਕਾਰ ਘੱਟ ਗਿਣਤੀਆਂ ਨਾਲ ਸਹੀ ਚੱਲ ਰਹੀ ਹੈ?
ਨਹੀਂ, ਬਿਲਕੁਲ ਘੱਟ ਗਿਣਤੀਆਂ ਨਾਲ ਹੀ ਹੋ ਰਿਹਾ ਜੋ ਜ਼ਬਰ ਤੇ ਜ਼ੁਲਮ ਹੋ ਰਿਹਾ, ਉਹ ਘੱਟ ਗਿਣਤੀਆਂ ਨਾਲ ਹੀ ਹੋ ਰਿਹਾ ਹੈਗਾ।